ਜਿਹੜੀ ਹਲਦੀ ਆ ਇਹ ਬਾਈ ਹੋਰੀ ਗੰਢੀ ਲਾਉਂਦੇ ਆ ਹਨਾ। ਆ ਇਹਦਾ ਮਦਰ ਆ ਗਿਆ ਵੀ ਮਦਰ, ਮਦਰ ਰੂਟ ਆ ਗਿਆ ਜੀ।
ਹਾਂ, ਆ ਮਦਰ ਰੂਟ।
ਉਸ ਤੋਂ ਬਾਅਦ ਆ ਦੇਖੋ ਬਾਈ ਹੋਰੀ ਦੱਸਣਗੇ ਬਾਈ।
ਆਪਾਂ ਨੂੰ ਇਹਦੇ 'ਚ ਇਹ ਆ ਵੀ ਲਾ ਕੇ ਭੁੱਲਣ ਵਾਲਾ ਕੰਮ ਹੋ ਜਾਂਦਾ ਵੀ ਤੁਸੀਂ ਲਾਤੀ ਆ, ਪਰਾਲੀ ਪਾਤੀ ਆ, ਤੁਸੀਂ ਇਕੱਲਾ ਪਾਣੀ ਮੋਇਸਚਰ ਦੇਣਾ ਉਹਨੂੰ, ਮੋਇਸਚਰ ਪਾਣੀ ਵੀ ਤੁਸੀਂ ਗੱਚ ਨਾ ਰੱਖੇ ਬੰਦਾ, ਨਮੀ ਇਹਦੀ ਬਣੀ ਰਵੇ।
ਹਾਂਜੀ, ਪਾਣੀ ਲਾਉਣਾ। ਅੱਛਾ ਜੀ।
ਫਸਲ 'ਚ ਕਮਾਈ ਤੁਹਾਡੀ ਉਦੋਂ ਆ ਜਦੋਂ ਤੁਸੀਂ ਇਹਨੂੰ ਵੇਚੋਗੇ।
ਹੂੰ।
ਪਹਿਲਾਂ ਕੋਈ ਵੀ ਬੁਲਾਰਾ ਤੁਹਾਨੂੰ ਆ ਕੇ ਮਲਟੀਪਲਾਈ ਕਰ ਦੇਵੇ ਬਈ ਹਾਂਜੀ ਸੱਤਰ ਕੁਆਂਟਲ ਨਿਕਲਿਆ ਜੀ, ਸੱਠ ਰੁਪਈਏ ਵੇਚੀ ਤੇ ਚਾਰ ਲੱਖ ਵੀਹ ਹਜ਼ਾਰ ਦੀ ਹੋਊਗੀ, ਤੇ ਉਹ ਨਹੀਂ ਮੈਨੂੰ ਲੱਗਦਾ ਠੀਕ ਰਹਿੰਦਾ।
ਹਾਂਜੀ ਹਾਂਜੀ। ਜੇ ਜ਼ਿਆਦਾ ਕਮਾਈ ਆਪਾਂ ਲੈ।
ਫਸਲ 'ਚ ਕਮਾਈ ਤੁਹਾਡੀ ਉਦੋਂ ਆ ਜਦੋਂ ਤੁਸੀਂ ਇਹਨੂੰ ਵੇਚੋਗੇ।
ਹੂੰ।
ਪਹਿਲਾਂ ਕੋਈ ਵੀ ਬੁਲਾਰਾ ਤੁਹਾਨੂੰ ਆ ਕੇ ਮਲਟੀਪਲਾਈ ਕਰ ਦੇਵੇ ਬਈ ਹਾਂਜੀ ਸੱਤਰ ਕੁਆਂਟਲ ਨਿਕਲਿਆ ਜੀ, ਸੱਠ ਰੁਪਈਏ ਵੇਚੀ ਤੇ ਚਾਰ ਲੱਖ ਵੀਹ ਹਜ਼ਾਰ ਦੀ ਹੋਊਗੀ, ਤੇ ਉਹ ਨਹੀਂ ਮੈਨੂੰ ਲੱਗਦਾ।
ਹਾਂਜੀ ਹਾਂਜੀ। YOUNG FARMER ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਪੰਜਾਬ ਦੇ ਕਿਸਾਨਾਂ ਨੂੰ ਅਕਸਰ ਹੀ ਜਿਹੜੇ ਫੇਸਬੁੱਕ ਤੇ ਜਾਂ ਵਿਦਵਾਨ ਲੋਕ ਆ ਇਹ ਭੰਡਦੇ ਰਹਿੰਦੇ ਆ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੈਸਟੀਸਾਈਡ, ਰੇਹ ਸਪਰੇਅ ਵਰਤਦੇ ਆ ਕਿਸਾਨ, ਤੇ ਜਿਹੜੀਆਂ ਫਸਲਾਂ ਜਾਂ ਅਨਾਜ ਆ ਸਾਡੇ ਉਹ ਖਾਣ ਯੋਗ ਨਹੀਂ ਆ। ਪਰ ਆਪਣੇ ਪੰਜਾਬ ਦੇ ਵਿੱਚ ਅਜਿਹੇ ਵੀ ਨੌਜਵਾਨ ਕਿਸਾਨ ਹੈਗੇ ਨੇ ਜਿਹੜੇ ਕਿ ਸਾਰੇ ਆਪਾਂ ਗੱਲ ਕਰੀਏ ਸਾਰੇ ਸੰਸਾਰ ਲਈ ਉਦਾਹਰਨ ਬਣੇ ਹੋਏ ਨੇ, ਜਿਹੜੇ ਕਿਸਾਨ ਆਪਣੇ ਖੇਤ ਦੇ ਵਿੱਚ ਕੁਦਰਤੀ ਤਰੀਕੇ ਦੇ ਨਾਲ ਫਸਲਾਂ ਉਗਾਉਂਦੇ ਨੇ। ਜੇ ਆਪਾਂ ਰਸੋਈ ਦੀ ਗੱਲ ਕਰੀਏ ਤਾਂ ਆਪਣੇ ਰਸੋਈ ਦੇ ਵਿੱਚ ਹਰ ਰੋਜ਼ ਹਲਦੀ ਆਪਾਂ ਵਰਤਦੇ ਹੈਗੇ ਆ, ਹਲਦੀ ਪਾਊਡਰ ਦੀ ਵਰਤੋਂ ਹੁੰਦੀ ਆ, ਤਾਂ ਇਸ ਦੇ ਵਿੱਚ ਵੀ ਬਹੁਤ ਜ਼ਿਆਦਾ ਕੈਮੀਕਲ ਪਾਇਆ ਜਾਂਦਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਣੇ ਭਾਰਤੀ ਮਸਾਲਿਆਂ ਦੇ ਸੈਂਪਲ ਫੇਲ ਹੋਏ ਆ ਤੇ ਬਹੁਤ ਚਰਚਾ ਦਾ ਵਿਸ਼ਾ ਬਣਿਆ। ਅੱਜ ਆਪਾਂ ਆਏ ਆ ਕੋਟਕਪੂਰਾ ਦੇ ਨੇੜੇ ਪਿੰਡ ਪੰਜਗਰਾਈ ਦੇ ਨੌਜਵਾਨ ਕਿਸਾਨ ਕੋਲ, ਜਿਹੜੇ ਕਿ ਹਲਦੀ ਦੀ ਖੇਤੀ ਕਰਦੇ ਨੇ ਤੇ ਹਲਦੀ ਵੀ ਕੁਦਰਤੀ ਤਰੀਕੇ ਦੇ ਨਾਲ ਕਰਦੇ ਨੇ। ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ ਕਿ ਅਸੀਂ ਰੇਹ ਸਪਰੇ ਨਹੀਂ ਵਰਤਦੇ, ਤਾਂ ਬਹੁਤ ਲੋਕ ਆ ਜਿਹੜੇ ਸਾਰਾ ਕੁਝ ਵਰਤਦੇ ਹੁੰਦੇ ਆ, ਪਰ ਬਾਈ ਹੋਰੀ ਅਜਿਹੇ ਕਿਸਾਨ ਨੇ ਜਿਹੜੇ ਅਸਲ ਦੇ ਵਿੱਚ ਔਰਗੈਨਿਕ ਖੇਤੀ ਕਰਦੇ ਨੇ ਤੇ ਜਿਹੜੀ ਹਲਦੀ ਉਗਾ ਕੇ ਉਸ ਤੋਂ ਬਾਅਦ ਪ੍ਰੋਸੈਸਿੰਗ ਵੀ ਖੁਦ ਕਰਦੇ ਨੇ ਤੇ ਮਾਰਕੀਟਿੰਗ ਖੁਦ ਕਰਦੇ ਨੇ। ਆਜੋ ਬਾਈ ਦਾ ਸਵਾਗਤ ਕਰਦੇ ਆ ਤੇ haldi di kheti ਬਾਰੇ ਸਾਰੀਆਂ ਗੱਲਾਂ ਬਾਤਾਂ ਇਹਨਾਂ ਨਾਲ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਈ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਸਭ ਤੋਂ ਪਹਿਲਾਂ ਤਾਂ ਬਾਈ ਵਧਾਈ ਦੇ ਪਾਤਰ ਹੋ ਹਨਾ, ਤੁਸੀਂ ਖੇਤ ਦੇਖ ਕੇ ਮਨ ਖੁਸ਼ ਹੋ ਗਿਆ ਵੀ ਤੁਸੀਂ ਕੁਦਰਤੀ ਤਰੀਕੇ ਦੇ ਨਾਲ ਹਲਦੀ ਦੀ ਫਸਲ ਆ ਜਿਹੜੀ ਉਹ ਕਰ ਰਹੇ ਹੋ।
ਹਾਂਜੀ ਬਾਈ, ਅਸੀਸਾਂ ਸਾਰਿਆਂ ਦੀਆਂ।
ਹੂੰ।
ਬਾਕੀ ਇਹ ਆ ਵੀ ਚਲੋ ਜਿਹੜੀ ਪਿੱਛੇ ਬਜ਼ੁਰਗਾਂ ਤੋਂ ਜਿਹੜੀ ਮਿਹਨਤ ਆਪਣੇ ਮਿਲੀ ਵੀ ਹੈ, ਉਹ ਹੁਣ ਤੱਕ ਮਹਾਰਾਜ ਦੀ ਕਿਰਪਾ ਨਾਲ ਨਿਭਾਈ ਜਾਂਦੇ ਆ ਅੱਗੇ।
ਹਾਂਜੀ, ਠੀਕ ਹੈ ਬਾਈ।
ਅਤੇ ਬਾਕੀ ਜਿਹੜਾ ਤੁਸੀਂ ਪਹਿਲਾਂ ਪਿਆਰ ਦਿੱਤਾ, ਪਹਿਲੀ ਵੀਡੀਓ ਪਾਈ ਸੀ, ਉੱਥੋਂ ਬਹੁਤ ਆਪਾਂ ਨੂੰ ਰਿਸਪੌਂਸ ਮਿਲਿਆ, ਪਿੱਛੇ ਆਪਾਂ ਨੂੰ ਫੀਡਬੈਕ ਵਧੀਆ ਮਿਲੇ।
ਹੂੰ। ਹਾਂਜੀ,
ਬਹੁਤ ਸਾਰੇ ਲੋਕਾਂ ਨੇ ਅੱਗੇ ਹਲਦੀ ਦੀ ਖੇਤੀ ਸ਼ੁਰੂ ਵੀ ਕੀਤੀ ਹੈ। ਅਤੇ ਆਪਾਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਸਾਡੇ ਤੋਂ ਬੀਜ ਲੈ ਕੇ ਸ਼ੁਰੂ ਕਰੋ ਇੱਦਾਂ, ਆਪਾਂ ਕਿਹਾ ਥੋੜ੍ਹੀ ਘਰ ਲਈ ਤੁਸੀਂ ਸ਼ੁਰੂ ਕਰਨੀ ਚਾਹੀਦੀ ਸਾਰਿਆਂ ਨੂੰ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਦੋਸਤੋ, ਬਾਈ ਦੀ ਪਹਿਲਾਂ ਵੀਡੀਓ ਆਪਾਂ ਸ਼ੂਟ ਕੀਤੀ ਸੀਗੀ ਜਦੋਂ ਹਲਦੀ ਦੀ ਬਿਜਾਈ ਦਾ ਸਮਾਂ ਸੀਗਾ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਜਾਂ ਪਹਿਲਾਂ ਵੀ ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕੀਤੀ। ਸਾਡਾ ਮਕਸਦ ਹੈਗਾ ਵੀ ਜੇਕਰ ਇਹ ਇਹੋ ਜਿਹੇ ਕਿਸਾਨ ਆ ਜਿਹੜੇ ਮਿਹਨਤ ਕਰਦੇ ਨੇ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਖੁਦ ਮਾਰਕੀਟਿੰਗ ਕਰੀ ਜਾਂਦੇ ਨੇ, ਤਾਂ ਇਹੋ ਜਿਹੇ ਲੋਕਾਂ ਦਾ ਕੰਮ ਆ ਜਿਹੜਾ ਉਹ ਤੁਹਾਡੇ ਤੱਕ ਆਉਣਾ ਚਾਹੀਦਾ ਤਾਂ ਕਿ ਤੁਸੀਂ ਸਿੱਧੇ ਅਜਿਹੇ ਕਿਸਾਨਾਂ ਨਾਲ ਜੁੜ ਸਕੋ। ਅੱਜ ਆਪਾਂ ਹਲਦੀ ਦਾ ਖੇਤ ਤੁਹਾਨੂੰ ਦਿਖਾਵਾਂਗੇ, ਬਾਈ ਨਾਲ ਪੂਰੀ ਗੱਲਬਾਤ ਵੀ ਕਰਾਂਗੇ। ਬਾਈ, ਜਿਹੜੀ ਹਲਦੀ ਦੀ ਫਸਲ ਆਪਾਂ ਦੇਖ ਰਹੇ ਹਾਂ ਪਿੱਛੇ ਹਨਾ, ਇਹ ਕਿੰਨੇ ਸਮੇਂ ਦੀ ਹੋ ਗਈ ਹੈ ਜੀ?
ਹਾਂਜੀ,
ਕਦੋਂ ਬਿਜਾਈ ਕੀਤੀ ਸੀ ਇਹਦੀ?
ਇਹ ਬਈ ਅਪ੍ਰੈਲ ਦੀ ਬਿਜਾਈ ਆ, ਅਪ੍ਰੈਲ ਅਖੀਰ ਦੀ, ਤੇ ਕੁਛ ਆਪਾਂ ਮਈ 'ਚ ਵੀ ਲਾਇਆ ਏਰੀਆ, ਤੇ ਮਈ ਦੇ ਪਹਿਲੇ ਹਫ਼ਤੇ 'ਚ, ਤੇ ਇਹ ਲਗਭਗ ਸਾਢੇ ਕੁ ਤਿੰਨ ਮਹੀਨਿਆਂ ਦੀ, ਤਿੰਨ ਮਹੀਨਿਆਂ ਦੀ ਫਸਲ ਹੈਗੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ। ਹੂੰ।
ਤੇ ਆਪਾਂ ਐਤਕੀ ਜਿਹੜਾ ਪਹਿਲਾਂ ਆਪਣੇ ਕੋਲ ਏਰੀਆ ਸੀ ਉਹ ਡੇਢ ਕਿੱਲਾ ਸੀਗਾ, ਐਤਕੀ ਆਪਣੇ ਕੋਲ ਤਿੰਨ ਕਿੱਲੇ ਨੇ।
ਹਾਂਜੀ। ਅੱਛਾ। ਹੂੰ।
ਆਪਾਂ ਹਲਦੀ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ ਆਪਣੇ ਭਾਰਤ 'ਚ, ਤੇ ਆਪਾਂ ਉਹਦੇ 'ਚੋਂ ਜਿਹੜੇ ਆਪਾਂ ਆਪਣੇ ਓਰੀਜਨ 'ਚ ਪੰਜਾਬ ਦੋ ਦੀ ਨਰੋਲ ਆਪਾਂ ਉਹਦੇ 'ਤੇ ਕੰਮ ਕਰਦੇ ਪਏ ਹਾਂ।
ਹਾਂਜੀ। ਪੰਜਾਬ ਦੋ ਵੈਰਾਈਟੀ ਹੈ ਜੀ।
ਵੈਰਾਈਟੀ ਹੈ ਜਿਹੜੀ।
ਇਹ ਪੀ ਏ ਯੂ ਲੁਧਿਆਣਾ ਦੀ ਹੈ ਜੀ।
ਹਾਂਜੀ, ਪੀ ਆਈ ਯੂ ਲੁਧਿਆਣਾ ਦੇ ਦੋ ਵੈਰਾਈਟੀਆਂ ਨੇ, ਪੰਜਾਬ ਨੰਬਰ ਇੱਕ ਤੇ ਦੋ, ਤੇ ਆਪਾਂ ਦੋ 'ਤੇ ਕੰਮ ਕਰਦੇ ਪਏ ਹਾਂ।
ਹੂੰ।
ਜਿਹੜੀ ਵੀ ਵੈਰਾਈਟੀ ਜਿਹੜੇ ਵੀ ਖਿੱਤੇ ਦੀ ਹੈਗੀ ਉਹ ਵਧੀਆ, ਜਿਹੜਾ ਵੀ ਕਿਸਾਨ ਨੇੜੇ ਜਿਹਨੂੰ ਜਿਹੜੀ ਵੈਰਾਈਟੀ ਸੂਟ ਕਰਦੀ ਹੈ ਉਹ ਲਾ ਸਕਦਾ।
ਬਈ ਇੱਕ ਬੂਟਾ ਨਾ ਪੱਟ ਕੇ ਦਿਖਾ ਦਿਓ ਤਾਂ ਕਿ ਪਤਾ ਲੱਗ ਜੇ ਹਨਾ। ਕਈ ਲੋਕਾਂ ਨੂੰ ਹਜੇ ਇਹ ਨਹੀਂ ਪਤਾ ਵੀ ਹਲਦੀ ਹੁੰਦੀ ਕਿਵੇਂ ਆ ਹਨਾ, ਇਹਦਾ ਪਾਊਡਰ ਕਿਵੇਂ ਬਣਦਾ, ਇਹਦੀ ਬਿਜਾਈ ਕਿਵੇਂ ਹੁੰਦੀ ਆ।
ਹਾਂ ਹਾਂ,
ਇੱਕ ਆਪਾਂ ਦਿਖਾ ਦਈਏ ਵੀ ਗੰਢੀ ਥੱਲੇ ਬਣਦੀ ਕਿਵੇਂ ਆ।
ਇਹ ਆਪਾਂ
ਕੋਈ ਵੀ ਜਿਹੜੀ ਹਲਦੀ ਆ ਇਹ ਬਾਈ ਹੋਰੀ ਗੰਢੀ ਲਾਉਂਦੇ ਆ ਹਨਾ।
ਤੁਹਾਨੂੰ
ਆ ਇਹਦਾ ਮਦਰ ਆ ਗਿਆ ਵੀ, ਮਦਰ ਮਦਰ ਰੂਟ ਆ ਗਿਆ ਜੀ।
ਹਾਂ, ਆਹ ਮਦਰ ਰੂਟ ਆ।
ਉਸ ਤੋਂ ਬਾਅਦ ਆ ਦੇਖੋ ਬਾਈ ਹੋਰੀ ਦੱਸਣਗੇ ਬਾਈ ਕਿਵੇਂ ਤਿਆਰ ਹੁੰਦੀ।
ਆਹ ਸਾਰੇ ਤੁਸੀਂ ਦੇਖੋਗੇ ਹਲਦੀ ਦੇ ਉੱਪਰ ਪਰਾਲੀ ਪਾਉਣ ਦਾ ਵੀ ਚਲੋ ਨਾਲ ਨਾਲ ਫਾਇਦਾ।
ਹਾਂਜੀ।
ਆਹ ਸਾਰੇ ਨੈਚੁਰਲ ਜਿਹੜੇ ਆਪਣੇ ਅਰਥ ਵਾਰਮਸ ਹੈਗੇ ਨੇ ਉਹਨਾਂ ਦਾ ਹੀ ਆ ਸਾਰਾ ਕਮਾਲ।
ਹਾਂਜੀ। ਜਿਵੇਂ ਗੰਡੋਏ ਹੋ ਗਏ ਜਾਂ ਹੋਰ ਜੀਵਾਣੂ ਹੋ ਗਏ ਹਨਾ।
ਹਾਂ ਹਾਂਜੀ, ਗੰਡੋਏ ਜਿਹੜੇ ਆਪਾਂ ਕਹਿੰਦੇ ਆ ਦਸ ਫੁੱਟ ਤੱਕ ਵਾਹੁੰਦਾ ਆਪਣੀ ਜ਼ਮੀਨ ਨੂੰ, ਉਹ ਆ ਉਹਦਾ ਏ।
ਹਾਂਜੀ। ਅੱਛਾ ਜੀ।
ਤੇ ਆਹ ਆਪਣਾ ਹੀ ਮਦਰ ਸੀਡ ਆ ਗਿਆ, ਇਹਦੇ ਤੋਂ ਗਾਂਹ ਇਹਨੇ ਫਟਾਰ ਲਈ ਹੈ।
ਇਹ ਆ ਗਿਆ। ਹਾਂਜੀ।
ਆਹ ਸਾਰੇ ਇਹਦੇ ਨਾਲ ਬਣ ਰਹੇ ਨੇ ਬੂਟੇ।
ਇਹ ਨਵੇਂ ਬਣ ਰਹੇ ਨੇ।
ਹਾਂਜੀ, ਇਹ
ਇਹ ਤੁਸੀਂ ਦੱਸ ਦਿਓ ਅਪ੍ਰੈਲ ਦੇ ਐਂਡ 'ਚ ਬਿਜਾਈ ਹੋਈ ਹੈ ਜੀ?
ਹਾਂਜੀ ਅਪ੍ਰੈਲ ਦੇ ਐਂਡ 'ਚ ਹੋਈ ਆ।
ਹਾਂਜੀ।
ਇਹ ਹੁਣ ਪੂਰਾ ਐਤਕੀ ਗਰਮੀ ਕਰਕੇ ਹੈਗੀ ਹੈ ਗਰੋਥ ਘੱਟ, ਪਰ ਇਹਨੇ ਜਦੋਂ ਨੂੰ ਤੁਹਾਡੇ ਕੋਲੇ ਅਕਤੂਬਰ ਆਉਣਾ ਜੀ, ਅਕਤੂਬਰ ਲੰਘ ਜਾਣਾ ਪੂਰਾ, ਨਵੰਬਰ ਤੱਕ ਜਾ ਕੇ ਇਹਨੇ ਇੱਥੋਂ ਤੱਕ ਪਹੁੰਚ ਜਾਣਾ।
ਹਾਂਜੀ। ਹੂੰ। ਅੱਛਾ, ਹਾਈਟ ਪੂਰੀ ਕਰ ਜਾਂਦੀ।
ਹਲਦੀ ਹਾਈਟ ਬਹੁਤ ਕਰ ਜਾਂਦੀ।
ਠੀਕ ਹੈ ਜੀ।
ਤੇ ਇਹ ਤੁਸੀਂ ਵੱਧ ਤੋਂ ਵੱਧ ਜਿੰਨੀ ਪਰਾਲੀ ਪਾ ਸਕਦੇ ਆ ਉਹ ਫਾਇਦਾ ਰਹਿੰਦਾ ਇਹਨੂੰ।
ਹਾਂਜੀ।
ਤਾਂ ਪਰਾਲੀ
ਬਈ ਸਮਾਂ ਬੜਾ ਲੈਂਦੀ ਹੈ ਹਲਦੀ। ਜਿਹੜੇ ਨਵੇਂ ਲੋਕ ਬੀਜਦੇ ਆ ਹਨਾ, ਪੱਟ ਪੱਟ ਕੇ ਮੇਰੇ ਵਰਗਾ ਦੇਖੀ ਜਾਂਦਾ ਯਾਰ ਮਹੀਨਾ ਹੋ ਗਿਆ ਉੱਗਰੀ ਨਹੀਂ ਹਜੇ, ਪਾਣੀ ਨਹੀਂ ਪੂਰਾ ਆਉਂਦਾ ਕਈਆਂ ਤੋਂ ਜਾਂ ਗੰਦ ਪਿੱਲ ਹੋ ਜਾਂਦਾ ਹਨਾ। ਇਹ ਸਹੀ ਜੇ ਆਪਾਂ ਪਾਣੀ ਲਾਉਂਦੇ ਰਹੀਏ, ਪਰਾਲੀ ਪਾਈ ਆ, ਤਾਂ ਕਿੰਨੇ ਟਾਈਮ 'ਚ ਨਿਕਲ ਆਉਂਦੀ ਹੈ ਬਾਹਰ?
ਇਹ ਬਈ ਡੇਢ ਮਹੀਨੇ ਵਾਂਗੂ ਲੈ ਜਾਂਦੀ ਫਸਲ। ਮੰਨ ਲਓ ਕੋਈ ਵੀ ਉੱਪਰ ਪਿਆ ਪਹਿਲਾਂ ਤੋਂ ਹੀ ਕੱਢਿਆ ਹੁੰਦਾ ਹੈਗਾ, ਦੋ ਮਹੀਨੇ ਡੇਢ ਦੋ ਮਹੀਨੇ 'ਚ ਫਸਲ ਬਾਹਰ ਆ ਜਾਂਦੀ ਹੈ।
ਅੱਛਾ। ਹੂੰ।
ਪਰ ਇਹ ਮੰਨ ਲਓ ਆਪਾਂ ਨੂੰ ਇਹਦੇ 'ਚ ਇਹ ਆ ਵੀ ਲਾ ਕੇ ਭੁੱਲਣ ਵਾਲਾ ਕੰਮ ਹੋ ਜਾਂਦਾ, ਵੀ ਤੁਸੀਂ ਲਾਤੀ ਆ ਪਰਾਲੀ ਪਾਤੀ ਆ, ਤੁਸੀਂ ਇਕੱਲਾ ਪਾਣੀ ਮੋਇਸਚਰ ਦੇਣਾ ਉਹਨੂੰ, ਮੋਇਸਚਰ ਪਾਣੀ ਵੀ ਤੁਸੀਂ ਗੱਚ ਨਾ ਰੱਖੇ ਬੰਦਾ, ਨਮੀ ਇਹਦੀ ਬਣੀ ਰਵੇ ਬਸ ਬਰਕਰਾਰ।
ਅੱਛਾ। ਹਾਂਜੀ। ਪਾਣੀ ਲਾਉਣਾ। ਅੱਛਾ ਜੀ। ਹੂੰ।
ਕਈ ਵਾਰ ਆਪਾਂ ਨੂੰ ਤਾਂ ਉਹ ਪਰਾਲੀ ਸੁੱਕੀ ਦਿਖ ਜਾਂਦੀ ਹੈ, ਥੱਲੇ ਬਹੁਤ ਨਮੀ ਹੁੰਦੀ ਹੈ ਇਹਦੇ 'ਚ।
ਹਾਂਜੀ। ਠੀਕ ਹੈ ਜੀ।
ਤਾਂ ਇਹ ਹੈਗਾ ਕਿਉਂਕਿ ਸਾਨੂੰ ਵੀ ਫੋਨ ਬਹੁਤ ਆਏ ਬਈ ਯਾਰ ਹਜੇ ਉੱਗੀ ਨਹੀਂ ਉੱਗੀ ਨਹੀਂ, ਜਿਹਨੇ ਨਵੀਂ ਲਾਈ ਸੀ।
ਹੂੰ। ਹਾਂਜੀ।
ਤਾਂ ਇਹਦੇ 'ਚ ਇਹੀ ਆ ਵੀ ਉੱਗਣ, ਕਿਉਂਕਿ ਇਹ ਦਸ ਮਹੀਨੇ ਲੈ ਜਾਂਦੀ ਫਸਲ, ਤਾਂ ਤੁਸੀਂ ਉਹਦਾ ਟਾਈਮ ਪੀਰੀਅਡ ਆਪ ਹੀ ਨੋਟ ਕਰ ਲਓ ਵੀ ਉਹਨੇ ਉੱਗਣਾ ਕਿੰਨੇ ਟਾਈਮ 'ਚ ਹੋਊਗਾ।
ਹੂੰ। ਹਾਂ, ਸਾਲ ਦੀ ਫਸਲ ਹੀ ਆ ਜਾਂਦੀ ਇੱਕ ਤਰੀਕੇ ਨਾਲ।
ਹਾਂ ਹਾਂਜੀ, ਇਹ ਜਿਹੜੇ ਆਪਣੇ ਮਿਹਨਤੀ ਬੰਦੇ ਨੇ ਉਹ ਆਪਦਾ ਅਪ੍ਰੈਲ 'ਚ ਲਾ ਕੇ ਥੋੜ੍ਹੀ ਜਿਹੀ ਗੇਤੀ ਲਾ ਲੈਂਦੇ ਨੇ, ਤਾਂ ਉਹ ਦਸੰਬਰ 'ਚ ਪੱਟ ਲੈਂਦੇ ਨੇ, ਫਿਰ ਮਾਘ 'ਚ ਜਾ ਕੇ ਚੜ੍ਹੇ ਮਾਘ ਉਹ ਗੰਢੇ ਲਾ ਦਿੰਦੇ ਨੇ।
ਹਾਂਜੀ। ਅੱਛਾ। ਹੂੰ।
ਗੰਢੇ ਲਾ ਸਕਦੇ ਆ ਉੱਥੇ, ਗੰਢੇ ਪਕਾਵੇਂ ਲਾ ਕੇ ਅਪ੍ਰੈਲ 'ਚ ਪੱਟ ਲੈਂਦੇ ਤੇ ਅਪ੍ਰੈਲ 'ਚ ਫਿਰ ਹਲਦੀ।
ਠੀਕ ਹੈ ਬਾਈ। ਅੱਛਾ। ਫਿਰ ਇਹਦੀ ਬਿਜਾਈ ਹੋ ਜਾਂਦੀ ਹੈ।
ਹਾਂਜੀ, ਫਿਰ ਹਲਦੀ।
ਬਾਈ ਜੇ ਇਹਨੂੰ ਗੱਲ ਕਰੀਏ ਆਪਾਂ ਖੁਰਾਕ ਦੇਣੀ ਆ ਹਨਾ, ਜਿਹੜਾ ਕੈਮੀਕਲ ਕਿਸਾਨ ਆ, ਕੈਮੀਕਲ ਵਾਲਾ ਉਹਦਾ ਡੀ ਏ ਪੀ ਸੁਪਰ ਪਾਊ, ਯੂਰੀਆ ਪੋਟਾਸ਼ ਹਨਾ, ਸਾਰਾ ਕੁਝ ਵਰਤੂਗਾ, ਉਹਦੇ ਨਾਲ ਸਾਈ ਬਣਨਾ, ਝਾੜ ਆਉਣਾ।
ਹਾਂਜੀ ਜੀ ਜੀ।
ਤੁਸੀਂ ਫਿਰ ਕੀ ਵਰਤਦੇ ਹੋ, ਕਾਹਦੇ ਖੁਰਾਕ ਕੀ ਦਿੰਦੇ ਹੋ ਉਹਨੂੰ ਜਿਹਦੇ ਨਾਲ ਇਹਨੇ ਤਿਆਰ ਹੋਣਾ ਹੈ?
ਦੇਖੋ ਬਾਈ, ਜਿਹੜਾ ਇਹਦੇ 'ਚ ਅਲੱਗ-ਅਲੱਗ ਬੰਦੇ ਦਾ ਆਪਦਾ ਤਜਰਬਾ ਹੈਗਾ, ਪਰ ਇਹਦਾ ਜਿਹੜਾ ਯੂਨੀਵਰਸਿਟੀ ਦਾ ਝਾੜ ਆ ਉਹ ਇੱਕ ਸੌ ਵੀਹ ਕੁਇੰਟਲ ਆ।
ਹੂੰ। ਹਾਂਜੀ। ਹਾਂਜੀ।
ਆਪਾਂ ਔਰਗੈਨਿਕ 'ਚ ਹਜੇ ਸੱਤਰ ਕੁਇੰਟਲ ਲਿਆ, ਤਿਹੱਤਰ ਕੁਇੰਟਲ ਹੋਈ ਸੀ, ਸੱਤਰ ਕੁਇੰਟਲ ਅਸੀਂ ਝਾੜ ਮੰਨਦੇ ਹਾਂ।
ਅੱਛਾ। ਹਾਂਜੀ।
ਅਤੇ ਜਿਹੜਾ ਆਪਾਂ ਜਿਹੜੀ ਵਿਧੀ ਵਰਤੀ ਆ, ਆਪਾਂ ਇਹਦੇ 'ਚ ਕੀ ਹੈਗਾ ਵੀ ਅੱਠ ਤੋਂ ਦਸ ਟਰਾਲੀਆਂ ਅਸੀਂ ਰੂੜੀ ਦੀਆਂ ਪਾ ਦਿੰਦੇ ਹਾਂ ਥੱਲੇ ਪਹਿਲਾਂ।
ਹੂੰ। ਅੱਛਾ, ਕਿੱਲੇ 'ਚ ਗਲੀ ਰੂੜੀ ਪੂਰੀ।
ਹਾਂ, ਕਿੱਲੇ 'ਚ ਗਲੀ ਰੂੜੀ ਪੂਰੀ ਉਹ ਅੱਠ ਤੋਂ ਦਸ ਟਰਾਲੀਆਂ ਤੁਸੀਂ ਪਾ ਦੇਣੀਆਂ।
ਹੂੰ।
ਜਿਹੜਾ ਆਹ ਆਹ ਖਿੱਤਾ ਦੇਖਦੇ ਹੋ ਤੁਸੀਂ, ਇਹਦੇ 'ਚ ਇਹਦੇ 'ਚ ਰੂੜੀ ਵੀ ਨਹੀਂ ਪਈਗੀ।
ਹਾਂਜੀ।
ਇਹ ਸਾਡਾ ਮੰਨ ਲਓ ਦੋ ਹਜ਼ਾਰ ਦਸ ਤੋਂ ਔਰਗੈਨਿਕ 'ਚ ਆ ਫਾਰਮ।
ਅੱਛਾ।
ਇਹਦੇ 'ਚ ਅਸੀਂ ਰਿਆਇਤੀ ਏਰੀਆ ਵਧਾਇਆ ਕਰਕੇ ਰੂੜੀ ਵੀ ਮੌਕੇ 'ਤੇ ਉਹਨਾਂ ਵਾਹਨਾਂ 'ਚ ਹੀ ਪੈ ਗਈ, ਪਰ ਅਸੀਂ ਆਖਿਆ ਕੋਈ ਨਾ ਬਈ ਇਹ ਵੀ ਹਲਦੀ 'ਚ ਲਿਆਉਣੇ, ਪਰ ਇਹਦੇ 'ਚ
ਹਾਂਜੀ। ਇਹ ਖੇਤ ਪੂਰਾ ਡਿਵੈਲਪ ਹੋ ਗਿਆ ਕੁਦਰਤੀ ਹਨਾ, ਮਾਈਕਰੋ ਜਿਹੜੇ ਹੈਗੇ ਜਾਂ ਨਿਊਟਰੀਐਂਟ ਹੋ ਗਏ ਜਾਂ ਜੀਵ ਜੰਤੂ ਆ, ਉਹ ਧਰਤੀ 'ਚ ਪੂਰੇ ਹੋ ਗਏ।
ਹਾਂ ਇਹ ਦੂਸਰਾ ਹਾਂਜੀ ਦੂਸਰਾ ਜਦੋਂ ਫਸਲ ਆ ਨਾ, ਜੇ ਤੁਸੀਂ ਏਰੀਆ ਬਦਲ ਕੇ ਲਾਉਂਦੇ ਹੋ, ਜਿੱਥੇ ਦੋ ਸਾਲ ਹਲਦੀ ਕਰ ਲਈ ਉੱਥੇ ਤੀਜੇ ਸਾਲ ਤੁਸੀਂ ਹਲਦੀ ਨਾ ਲਾਓ, ਏਰੀਆ ਬਦਲ ਲਓ, ਉਹਦੇ ਨਾਲ ਵੀ ਪ੍ਰੋਡਕਸ਼ਨ 'ਤੇ ਫਰਕ ਪੈਂਦਾ, ਝਾੜ ਘਟਦਾ ਹੈਗਾ।
ਹੂੰ। ਅੱਛਾ। ਠੀਕ ਹੈ ਜੀ। ਝਾੜ ਘਟਦਾ ਹੈ।
ਤਾਂ ਫਸਲ ਦਾ ਬਦਲੀਕਰਨ ਜ਼ਰੂਰੀ ਹੈ।
ਹੂੰ। ਹਾਂਜੀ।
ਅਤੇ ਦੂਜਾ ਇਹਦੇ 'ਚ ਹੈਗਾ ਵੀ ਤੁਸੀਂ ਪਰਾਲੀ ਤੁਹਾਡੇ ਕੋਲੇ ਹੋਣੀ ਬਹੁਤ ਜ਼ਰੂਰੀ ਹੈ। ਇੱਕ ਕਿੱਲੇ 'ਤੇ ਲਗਭਗ ਢਾਈ ਤੋਂ ਤਿੰਨ ਕਿੱਲਿਆਂ ਦੀ ਪਰਾਲੀ ਪੈ ਜਾਂਦੀ, ਤਾਂ ਉਸ ਹਿਸਾਬ ਨਾਲ ਤੁਸੀਂ ਜਿਹੜੀ ਪਰਾਲੀ ਹੈ ਆਪਦੀ ਉਹ ਵੀ ਬੰਦੋਬਸਤ ਰੱਖਣਾ ਹੈਗਾ ਪਹਿਲਾਂ ਹੀ।
ਅੱਛਾ ਜੀ। ਹੂੰ। ਇਹਨੂੰ ਬਈ ਹੁਣ ਜਿਵੇਂ ਫਸਲ ਉੱਗ ਰਹੀ ਆ ਤੁਹਾਡੀ, ਇਹ ਹੋ ਗਈ ਹਾਈਟ ਦੋ ਦੋ ਤਿੰਨ ਤਿੰਨ ਫੁੱਟ, ਹੁਣ ਇਹਨੂੰ ਪਾਣੀ ਫਿਰ ਕਿੰਨੇ ਦਿਨਾਂ ਤੋਂ ਦਿੰਦੇ ਹੋ?
ਹਾਂਜੀ, ਪਾਣੀ ਬਈ ਦੀ ਨਮੀ ਦੇਖ ਕੇ ਹੁਣ ਇਹਨੂੰ ਪਾਣੀ ਲਾ ਦੇਣਾ ਸਾਰੀ ਨੂੰ।
ਹੂੰ।
ਹੁਣ ਜਿਵੇਂ ਪਤਾ ਆਪਾਂ ਨੂੰ ਲੱਗਣ ਵਾਲਾ ਪਾਣੀ ਤਾਂ ਹੁਣ ਲਾ ਦੇਣਾ।
ਅੱਛਾ।
ਦੁਪਹਿਰ ਦੇ ਸਮੇਂ ਆਪਾਂ ਇਹਦਾ ਕੋਈ ਜੱਜ ਨਹੀਂ ਕਰ ਸਕਦੇ, ਪੱਤਿਆਂ ਨੂੰ ਦੇਖ ਕੇ ਨਹੀਂ ਜੱਜ ਸਕ ਕਰ ਸਕਦੇ। ਦੁਪਹਿਰ ਸੁਬਾਹ ਦੇ ਸਮੇਂ ਇਹਦੇ ਪੱਤੇ ਖੁੱਲ੍ਹੇ ਹੋਣਗੇ, ਦੁਪਹਿਰ ਦੇ ਸਮੇਂ ਇਹ ਇਕੱਠੀ ਕਰ ਲੈਂਦੀ ਪੱਤੇ, ਵੀ ਮੋਇਸਚਰ ਲੂਜ਼ ਨਾ ਹੋਵੇ।
ਹਾਂਜੀ। ਹੂੰ। ਅੱਛਾ।
ਤਾਂ ਕਈ ਇਹਦੇ ਵਿੱਚ ਤੁਸੀਂ ਪਰਾਲੀ ਹਟਾ ਕੇ ਦੇਖ ਲੈਣਾ, ਤਾਂ ਫਿਰ ਪਾਣੀ ਲਾ ਦੇਣਾ।
ਠੀਕ ਹੈ ਜੀ। ਜਿਵੇਂ ਕਿਸਾਨ ਬਈ ਹਲਦੀ ਵਾਲੇ ਬਹੁਤ ਘੱਟ ਆ ਹਨਾ ਪੰਜਾਬ ਦੇ ਵਿੱਚ, ਜ਼ਿਆਦਾ ਖੇਤੀ ਨਹੀਂ ਹੁੰਦੀ ਤੇ ਬਹੁਤ ਘੱਟ ਕਿਸਾਨ ਆ ਜਿਹੜੇ ਖੇਤੀ ਕਰਦੇ ਆ ਪਰ ਪ੍ਰੋਸੈਸਿੰਗ ਤੇ ਮਾਰਕੀਟਿੰਗ ਨਹੀਂ ਕਰਦੇ।
ਜੀ।
ਤੁਸੀਂ ਫਿਰ ਇਹ ਕਿਵੇਂ ਸੋਚਿਆ ਵੀ ਹਲਦੀ ਵੇਚਣੀ ਵੀ ਆਪ ਆ, ਪੀਸਣੀ ਵੀ ਆਪ ਆ ਹਨਾ, ਕਿੰਨਾ ਸਮਾਂ ਲੱਗਿਆ ਹੈਗਾ ਮਾਰਕੀਟਿੰਗ 'ਚ ਆਉਣ ਦੇ ਲਈ?
ਵੇਖੋ ਬਾਈ, ਤੁਸੀਂ ਤਾਂ ਜਾਣਦੇ, ਚਲੋ ਆਪਾਂ ਪਹਿਲਾਂ ਕੁਦਰਤੀ ਖੇਤੀ ਵੱਲ ਸੀਗੇ ਦੋ ਹਜ਼ਾਰ ਦਸ ਤੋਂ, ਅਤੇ ਫਿਰ ਆਪਾਂ ਆ ਗਿਆ ਬਈ ਆਪਾਂ ਘਰੇਲੂ ਪੱਧਰ 'ਤੇ ਆਪਦੀ ਲੋੜ ਪੂਰੀ ਕਰੀਏ ਪਹਿਲਾਂ ਸਬਜ਼ੀਆਂ ਦੀ, ਕਣਕ ਦੀ, ਇਹ ਸਾਰੀਆਂ ਚੀਜ਼ਾਂ ਦੀ, ਗੁੜ ਚਾਹੀਦਾ ਉਹਦੇ ਵਾਸਤੇ।
ਹੂੰ। ਹਾਂਜੀ।
ਫਿਰ ਆ ਗਿਆ ਬਈ ਚਲੋ ਇਹ ਹੋ ਗਿਆ ਆਪਣਾ, ਤਾਂ ਹੁਣ ਆਪਾਂ ਆਪਦੀ ਜਿਹੜਾ ਆਮਦਨ ਕਿਵੇਂ ਵਧਾ ਸਕਦੇ ਹਾਂ, ਬਚਤ ਕਿਵੇਂ ਵਧੂਗੀ ਆਪਣੀ, ਤਾਂ ਉਹਦੇ 'ਚੋਂ ਅਸੀਂ ਇੱਕ ਪ੍ਰੋਡਕਟ ਹਲਦੀ ਦਾ ਚੁਣ ਲਿਆ।
ਹਾਂਜੀ।
ਤਾਂ ਹਲਦੀ 'ਤੇ ਅਸੀਂ ਪਹਿਲਾਂ ਕਨਾਲ ਤੋਂ ਸ਼ੁਰੂ ਕੀਤਾ, ਫਿਰ ਖੋਸਾ ਪਾਂਡੋ ਵੀ ਅਸੀਂ ਕੰਮ ਕਰਦੇ ਹਾਂ, ਉੱਥੇ ਸਾਡਾ ਹਰਿਆਵਲ ਗਰੁੱਪ ਹੈਗਾ ਸੰਤ ਗਿਆਨੀ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ, ਉੱਥੇ ਅਸੀਂ ਕੰਮ ਕਰਦੇ ਹਾਂ।
ਹੂੰ। ਹਾਂਜੀ।
ਤਾਂ ਉੱਥੇ ਸਾਡੇ ਕੋਲ ਸਾਢੇ ਅੱਠ ਏਕੜ ਹਲਦੀ ਦੇ ਨੇ ਅਤੇ ਇੱਥੇ ਮੈਂ ਤਿੰਨ ਏਕੜ ਕਰ ਲਏ ਸੀ। ਅਤੇ ਹਲਦੀ ਦੀ ਮਾਰਕੀਟ ਲਈ ਇਹ ਸੀ ਸੌਖਾ ਵੀ ਤੁਹਾਡੇ ਕੋਲ ਦਸ ਮਹੀਨਿਆਂ ਦੀ ਫਸਲ ਆ, ਦਸ ਮਹੀਨਿਆਂ 'ਚ ਤੁਸੀਂ ਮਾਰਕੀਟ ਲਈ ਵਰਕ ਕਰ ਸਕਦੇ ਹੋ। ਪਹਿਲਾ ਤੁਸੀਂ ਅਚਾਰ 'ਤੇ ਕੰਮ ਕਰ ਸਕਦੇ ਹੋ, ਦੂਜਾ ਤੁਸੀਂ ਸੁੱਕੀ ਹਲਦੀ ਵੇਚ ਸਕਦੇ ਹੋ ਉਬਾਲ ਕੇ, ਤੀਜਾ ਹੈਗਾ ਤੁਸੀਂ ਪ੍ਰੋਸੈਸ ਕਰਕੇ ਵੇਚ ਸਕਦੇ ਹੋ।
ਹਾਂਜੀ।
ਜਿਹਦੇ ਕੋਲੇ ਸੀਡ ਹੈਗਾ ਉਹ ਫਸਟ ਟਾਈਮ ਹੀ ਸੀਡ 'ਚ ਸੇਲ ਕਰ ਸਕਦਾ। ਪਰ ਇਹ ਹੈਗਾ ਵੀ ਤੁਸੀਂ ਇਹ ਫਸਲ 'ਚ ਕਮਾਈ ਤੁਹਾਡੀ ਉਦੋਂ ਆ ਜਦੋਂ ਤੁਸੀਂ ਇਹਨੂੰ ਵੇਚੋਗੇ।
ਹੂੰ।
ਪਹਿਲਾਂ ਕੋਈ ਵੀ ਬੁਲਾਰਾ ਤੁਹਾਨੂੰ ਆ ਕੇ ਮਲਟੀਪਲਾਈ ਕਰ ਦੇਵੇ ਬਈ ਹਾਂਜੀ ਸੱਤਰ ਕੁਆਂਟਲ ਨਿਕਲਿਆ ਜੀ, ਸੱਠ ਰੁਪਈਏ ਵੇਚੀ ਅਤੇ ਚਾਰ ਲੱਖ ਵੀਹ ਹਜ਼ਾਰ ਦੀ ਹੋ ਗਈ, ਅਤੇ ਉਹ ਨਹੀਂ ਮੈਨੂੰ ਲੱਗਦਾ ਠੀਕ ਰਹਿੰਦਾ।
ਹਾਂਜੀ। ਹਾਂਜੀ। ਜੇ ਜ਼ਿਆਦਾ ਕਮਾਈ ਆਪਾਂ ਲੈਣੀ ਹੈ ਜੇ ਫਿਰ ਪਾਊਡਰ ਬਣਾ ਕੇ ਵੇਚਣਾ ਹੈ ਨਾ।
ਪਾਊਡਰ ਬਣਾ ਕੇ ਵੇਚਣਾ ਅਤੇ ਵੇਚਣ ਦੀ ਸ਼ਮਤਾ ਵਾਲੇ ਨੂੰ ਹੋਊਗੀ ਕਮਾਈ ਉਦੋਂ ਆ ਜਦੋਂ ਆਪਾਂ ਬੋਲ ਦਿੰਦੇ ਹਾਂ ਜੀ ਹਲਦੀ ਲਾਓ ਚਾਰ ਲੱਖ ਰੁਪਈਆ ਕਿੱਲੇ ਦਾ ਆਊਗਾ, ਤਾਂ ਇਹ ਤਾਂ ਮਿਹਨਤ ਨਾਲ ਹੀ ਆਊਗਾ ਜੀ।
ਹੂੰ। ਹੂੰ।
ਅਤੇ ਜੋ ਮਗਰੋਂ ਬੰਦਾ ਫੋਨ ਕਰਦਾ ਜਾਂ ਕਮੈਂਟ, ਹਾਂਜੀ ਬਾਈ ਅੱਛਾ ਚਾਰ ਲੱਖ, ਫਿਰ ਤੁਸੀਂ ਤਿੰਨ ਕਿੱਲੇ ਲਾਏ ਬਾਰਾਂ ਲੱਖ ਹੋ ਗਿਆ, ਤਾਂ ਉਹ ਤਾਂ ਹਜੇ ਜਦੋਂ ਵਿਕੂਗਾ ਉਦੋਂ ਆਊਗਾ।
ਹਾਂਜੀ ਹਾਂਜੀ। ਹੂੰ। ਅੱਛਾ।
ਤਾਂ ਤੁਹਾਨੂੰ ਮਾਰਕੀਟ ਜੇ ਤੁਹਾਡੀ ਕਨਾਲ ਹਲਦੀ ਲਾਈ ਤਾਂ ਤੁਸੀਂ ਕਨਾਲ ਦੀ ਮਾਰਕੀਟ ਪੈਦਾ ਕਰੋ, ਫਿਰ ਦੋ ਕਨਾਲਾਂ 'ਤੇ ਜਾਓ, ਫਿਰ ਇੱਦਾਂ ਇੱਦਾਂ ਕਰਕੇ ਤੁਸੀਂ ਕੰਮ ਕਰੋ।
ਆਊਗਾ। ਹੂੰ। ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲਣਾ ਪੈਂਦਾ ਹਨਾ।
ਹਾਂਜੀ ਹਾਂਜੀ
ਬਾਈ ਜੇ ਝਾੜ ਦੀ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਸਾਡਾ ਇੰਨਾ ਝਾੜ ਆਇਆ ਹੈਗਾ, ਅੱਜ ਜੇ ਮੰਨ ਲਓ ਤੁਹਾਡੀ ਪਟਾਈ ਹੁੰਦੀ ਹੈ ਜਿਵੇਂ ਹਨਾ, ਤੁਸੀਂ ਦੱਸਿਆ ਦਸੰਬਰ ਤੋਂ ਬਾਅਦ ਪਟਾਈ ਕਰਦੇ ਹੋ, ਜਨਵਰੀ ਫਰਵਰੀ 'ਚ ਜਦੋਂ ਪਟਾਈ ਕਰਦੇ ਹੋ ਉਦੋਂ ਕਿੰਨਾ ਝਾੜ ਹੁੰਦਾ ਇਹਦਾ ਕੱਚੀ ਦਾ?
ਹਾਂਜੀ ਜੀ
ਫਿਰ ਜਦੋਂ ਆਪਾਂ ਪ੍ਰੋਸੈਸਿੰਗ ਕਰਦੇ ਹਾਂ ਹਨਾ, ਸੁਕਾਉਣੇ ਆ ਇਹਨੂੰ, ਉਦੋਂ ਇਹਦਾ ਕਿੰਨਾ ਰਹਿ ਜਾਂਦਾ weight?
ਜੀ ਜੀ। ਇਹ ਨਾ ਜੀ ਜਦੋਂ ਆਪਾਂ ਪਟਾਈ ਕਰਦੇ ਹਾਂ ਉਦੋਂ ਅਸੀਂ ਲੇਬਰ ਲਾਈ ਜਿਹੜੀ ਉਹ ਗੱਟਿਆਂ ਦੇ ਹਿਸਾਬ ਨਾਲ ਅਸੀਂ ਭਰਾਈ ਕਰਾ ਲਈ ਸੀ।
ਹੂੰ। ਹਾਂਜੀ।
ਤਾਂ ਜਿਹੜਾ ਮੈਂ ਆਪਾਂ ਅੱਗੇ ਵੀ ਆਫ ਕੈਮਰਾ ਕੀਤੀ ਗੱਲ ਬਈ ਚਾਲੀ ਕਿੱਲੋ ਦਾ ਜਿਹੜਾ ਗੱਟਾ ਸੀ ਉਹ ਜਦੋਂ ਅਸੀਂ ਪਟਾਈ ਕੀਤੀ ਹੈ ਜਨਵਰੀ ਦੇ ਅਖੀਰ 'ਚ ਜਾ ਕੇ ਫਰਵਰੀ 'ਚ, ਉਦੋਂ ਭਰੇ ਆ ਗੱਟੇ, ਅਤੇ ਜਦੋਂ ਆਪਾਂ ਅਪ੍ਰੈਲ ਦੇ ਅਖੀਰ 'ਚ ਬੀਜ ਦੇਣਾ ਸੀ ਤਾਂ ਪੰਜ ਪੰਜ ਕਿੱਲੋ ਗੱਟੇ ਦਾ ਵਜ਼ਨ ਉੱਡ ਗਿਆ ਸੀ।
ਹੂੰ। ਹਾਂਜੀ। ਘੱਟ ਜਾਂਦੀ। ਹੂੰ।
ਤਾਂ ਹੁਣ ਅਸੀਂ ਵੀ ਇਹਦੇ 'ਤੇ ਕਰਦੇ ਪਏ ਹਾਂ, ਪਰ ਮੈਨੂੰ ਲੱਗਦਾ ਵੀ ਜਿਹੜਾ ਇਹ ਆਪਣੇ ਕਿੱਲੋ ਚੋਂ ਆਪਾਂ ਕਹਿੰਦੇ ਆ ਬਈ ਇੱਕ ਸੌ ਨੱਬੇ ਗ੍ਰਾਮ, ਦੋ ਸੌ ਗ੍ਰਾਮ ਪਾਊਡਰ ਨਿਕਲਿਆ ਹੁੰਦਾ, ਉਹ ਇੱਕ ਸੌ ਨੱਬੇ ਤੋਂ ਵੀ ਥੱਲੇ ਜਾ ਵੜਦਾ ਜੇ ਤੁਸੀਂ ਸ਼ੁਰੂ ਵਾਲੇ ਕੱਚੇ ਹਲਦੀ ਦੇ ਮੁਕਾਬਲੇ ਦੇਖਾਂਗੇ।
ਹੂੰ। ਹਾਂਜੀ।
ਤਾਂ ਉਹਦੇ 'ਚ ਇਹ ਹੈਗਾ ਬਈ ਉਹ ਜਿਹੜਾ ਤੁਹਾਡਾ ਪੰਜਵਾਂ ਹਿੱਸਾ ਪੰਜਵੇਂ ਹਿੱਸੇ ਤੋਂ ਘਟਦੀ ਆ ਹਲਦੀ ਬਹੁਤ।
ਹੂੰ।
ਤਾਂ ਇਹ ਗੱਲਾਂ ਦਾ ਧਿਆਨ ਰੱਖਣਾ, ਜਿਹਦੀ ਕੱਚੀ ਹਲਦੀ ਸ਼ੁਰੂ 'ਚ ਵਿਕਦੀ ਹੈ ਤਾਂ ਮੈਨੂੰ ਲੱਗਦਾ ਵੀ ਕੱਚੀ ਹਲਦੀ 'ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ, ਉਹ ਬੈਸਟ ਆ।
ਹਾਂਜੀ। ਉਹ ਬੈਸਟ ਆ ਨਾ। ਹੂੰ।
ਤੁਹਾਡੇ ਕੋਲੇ ਇੱਕ ਆਮਦਨ ਆ ਜਾਂਦੀ ਹੈ।
ਹਾਂਜੀ।
ਪਹਿਲਾਂ ਤਾਂ ਇਹ ਆ ਵਿਸ਼ਾ ਵੀ ਤੁਸੀਂ ਝੋਨੇ ਕਣਕ ਵਾਲੀ ਆਮਦਨ ਲਾ ਲਓ ਵੀ ਅਸੀਂ ਇੱਕ ਲੱਖ ਰੁਪਈਆ ਝੋਨੇ ਸਵਾ ਲੱਖ ਰੁਪਈਆ ਕਮਾਉਣੇ ਆ, ਉਹ ਆਪਾਂ ਕਲੀਅਰ ਕਰਨੀ, ਉਹ ਦਸ ਕੁਆਂਟਲ ਵੇਚ ਕੇ ਵੀਹ ਕੁਆਂਟਲ ਵੇਚ ਕੇ ਉਹ ਪੈਸੇ ਪੂਰੇ ਕਰੋ, ਫਿਰ ਤੁਹਾਡੀ ਬਚਤ ਪਈ ਆ, ਉਹਨੂੰ ਹੌਲੀ ਹੌਲੀ ਤੁਸੀਂ ਸੇਲ ਕਰਦੇ ਰਹੋ।
ਹੂੰ। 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 ਜਿਵੇਂ ਬਾਈ ਨੇ ਗੱਲ ਕੀਤੀ ਜੀ, ਇਹਨਾਂ ਦਾ ਸਮਝਾਉਣ ਦਾ ਮਕਸਦ ਆ ਹਨਾ, ਜਿਵੇਂ ਵੀਡੀਓ ਦੇਖੀ ਕਿਸੇ ਨੇ, ਸੋਚ ਲਿਆ ਵੀ ਹਲਦੀ 'ਚ ਇੰਨੀ ਕਮਾਈ ਆ, ਆਪਾਂ ਹਲਦੀ ਦੀ ਖੇਤੀ ਕਰਨੀ ਆ। ਪਹਿਲੀ ਵਾਰ ਤੁਸੀਂ ਹਲਦੀ ਬੀਜ ਕੇ ਉਹਨੂੰ ਉਬਾਲਣ ਦਾ ਤਰੀਕਾ ਤੁਹਾਨੂੰ ਨਹੀਂ ਪਤਾ, ਪੀਸਣ ਦਾ ਨਹੀਂ ਪਤਾ, ਤਾਂ ਤੁਹਾਡੀ ਮਾਰਕੀਟਿੰਗ ਵੀ ਨਹੀਂ ਹਜੇ ਹੋਣੀ ਹਨਾ, ਮਾਰਕੀਟ ਨਹੀਂ ਬਣੀ ਹੁੰਦੀ, ਤਾਂ ਉੱਥੇ ਤੁਸੀਂ ਹਲਦੀ ਨੂੰ ਸੀਡ ਦੇ ਵਿੱਚ ਵੀ ਸੇਲ ਕਰ ਸਕਦੇ ਹੋ, ਸਬਜ਼ੀ ਮੰਡੀ ਦੇ ਵਿੱਚ ਵੀ ਸੇਲ ਹੁੰਦੀ ਆ, ਸ਼ਹਿਰਾਂ ਦੇ ਵਿੱਚ ਲੋਕ ਆਮ ਹੀ ਵਰਤਦੇ ਆ, ਸਬਜ਼ੀ ਬਣਾਉਂਦੇ ਆ, ਇਹਦੀਆਂ ਚਟਨੀਆਂ ਬਣਾਉਂਦੇ ਆ ਜਾਂ ਕੱਚੀ ਹਲਦੀ ਉਬਾਲ ਕੇ ਵੀ ਪੀਂਦੇ ਹੈਗੇ ਆ, ਤਾਂ ਉੱਥੇ ਵੀ ਤੁਹਾਨੂੰ ਵਧੀਆ ਰੇਟ 'ਚ ਤੁਸੀਂ ਆਪਦੀ ਹਲਦੀ ਆ ਵੇਚ ਸਕਦੇ ਹੋ ਹਨਾ।
ਹੂੰ
ਬਾਈ ਜਿਵੇਂ ਫਿਰ ਹੁਣ ਤੁਸੀਂ ਸੇਲ ਕਰਦੇ ਹੋ ਹਨਾ, ਤੁਸੀਂ ਜਿਹੜਾ ਮਾਰਕੀਟਿੰਗ ਦਾ ਕੀ ਤਰੀਕਾ ਚੁਣਿਆ ਹੈਗਾ, ਹੋਲਸੇਲ 'ਚ ਕਰਦੇ ਹੋ ਜਾਂ ਪੈਕਿੰਗ ਕਰਕੇ ਖੁਦ ਕਰਦੇ ਹੋ?
ਹਾਂਜੀ
ਡੇਲੀ ਸੇਲ ਹੁੰਦੀ ਆ ਆਪਣੀ?
ਹਾਂਜੀ, ਆਪਾਂ ਨਾ ਸੀਡ ਦੀ ਸੇਲ ਆਪਾਂ ਪਿਛਲੇ ਸਮੇਂ ਤੋਂ ਸ਼ੁਰੂ ਕੀਤੀ ਆ, ਤੇ ਕਿਉਂਕਿ ਹੁਣ ਏਰੀਆ ਵਧਾਉਣੇ ਤਾਂ ਸੀਡ ਦੀ ਸੇਲ ਕਰਨੀ ਜ਼ਰੂਰੀ ਸੀ ਵੀ ਤੁਹਾਡੇ ਕੋਲੇ ਕੁਛ ਪੈਸਾ ਆ ਜਾਂਦਾ ਕਾਰੋਬਾਰ ਚਲਾਉਣ ਲਈ।
ਹਾਂਜੀ। ਹੂੰ। ਸੇਫ ਰਹਿ ਜਾਂਦੇ ਤੁਸੀਂ।
ਹਾਂਜੀ, ਤਾਂ ਉਹ ਅਸੀਂ ਸੀਡ ਦੀ ਸੇਲ ਸ਼ੁਰੂ ਕੀਤੀ ਆ ਵੀ ਇੱਕ ਸੀਡ 'ਤੇ ਹੀ ਨਿਰੋਲ ਕੰਮ ਕਰਾਂਗੇ, ਵੀ ਜਿਹੜਾ ਤੁਹਾਡੇ ਨਾਲ ਜੁੜਿਆ ਕਿਸਾਨ ਆ ਉਹ ਇਹ ਝੰਜਟ ਨਾ ਰਵੇ ਵੀ ਇਹ ਰਾਜਾਪੁਰੀ ਕਿਸਮ ਆ ਕਿ ਇਹ ਪੰਜਾਬ ਇੱਕ ਆ ਦੋ ਆ, ਠੀਕ ਹੈ, ਆਪਣੇ ਕਿਸਮਾਂ ਜ਼ਿਆਦਾ।
ਹੂੰ। ਹਾਂਜੀ। ਹੂੰ। ਹਾਂਜੀ।
ਤੇ ਫਿਰ ਅਸੀਂ ਆਪਦੇ ਵਾਹਨ 'ਚ ਕੋਈ ਹੋਰ ਕਿਸਮ ਹੀ ਨਹੀਂ ਲਾਈ, ਤਾਂ ਅਸੀਂ ਇੱਕ ਕਿਸਮ 'ਤੇ ਰਹੇ।
ਹੂੰ।
ਪਹਿਲਾ ਕੰਮ ਕੀਤਾ ਸੀਡ 'ਤੇ, ਫਿਰ ਅਸੀਂ ਕੀਤਾ ਵੀ ਜਿਹੜੀ ਸੁੱਕੀ ਹਲਦੀ ਸਾਡੇ ਤੋਂ ਬਹੁਤ ਮੰਗਦੇ ਨੇ ਹੁਣ, ਤਾਂ ਇਸ ਵਾਰ ਗਾਂਹ ਨੂੰ ਅਸੀਂ ਸੁੱਕੀ ਹਲਦੀ ਦੀ ਸੇਲ ਵੀ ਕਰਾਂਗੇ।
ਹਾਂਜੀ। ਹਾਂਜੀ। ਅੱਛਾ।
ਵੀ ਸਾਡੇ ਤੋਂ ਇਹ ਹੈਗਾ ਵੀ ਜੇ ਕਿਸੇ ਦਾ ਮਨ ਚਲੋ ਬਈ ਅਸੀਂ ਸੁਕਾ ਕੇ ਲੈ, ਕਿਉਂਕਿ ਪ੍ਰੋਸੈਸ ਸੁਕਾਉਣ ਦਾ ਬਹੁਤ ਔਖਾ, ਤਾਂ ਉਹਦੇ 'ਤੇ ਹਰੇਕ ਬੰਦਾ ਝਿਜਕਦਾ, ਤਾਂ ਸੁੱਕੀ ਹਲਦੀ ਸਟੋਰ ਕਰਨੀ ਥੋੜ੍ਹੀ ਸੌਖੀ ਹੈ, ਉਹ ਘਰਾਂ 'ਚ ਬੰਦਾ ਲੈ ਜਾਂਦਾ ਕਰ ਲੈਂਦਾ ਸਟੋਰ।
ਹਾਂਜੀ। ਹੂੰ। ਹਾਂਜੀ।
ਤਾਂ ਅਸੀਂ ਉਹਦੇ 'ਤੇ ਵੀ ਕੰਮ ਕਰਦੇ ਪਏ ਹਾਂ ਵੀ ਸੁੱਕੀ ਹਲਦੀ ਗਾਂਹ ਨੂੰ ਸੇਲ ਕਰਾਂਗੇ। ਇੱਕ ਇਹ ਹੈਗਾ। ਇਹ ਤੋਂ ਬਾਅਦ ਆਪਾਂ ਪਾਊਡਰ ਫਾਰਮ 'ਚ ਡੇਲੀ ਸੇਲ ਕਰਦੇ ਹਾਂ, ਉਹ ਤਾਂ ਆਪਾਂ ਨਾਲ ਬਹੁਤ ਜਣੇ ਪਰਿਵਾਰ ਜੋੜਦੇ ਹਾਂ ਵੀ ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਵੇਚਣ ਲਈ ਭੇਜਦੇ ਹਾਂ ਆਪਾਂ।
ਹੂੰ।
ਇੱਕ ਮੁੰਡੇ ਨੂੰ ਆਪਾਂ ਗੱਡੀ ਲੈ ਕੇ ਦਿੱਤੀ ਆ, ਉਹ ਜਾਂਦੇ ਆ ਉੱਥੇ ਖੋਸਾ ਪਾਂਡੋ ਆਪਣੇ ਛੋਟੇ ਹਾਥੀ ਦੋ ਰੱਖੇ ਨੇ, ਉਹ ਅਲੱਗ-ਅਲੱਗ ਜਗ੍ਹਾ ਹੱਟ ਲੱਗਦੀ ਉੱਥੇ ਜਾਂਦੇ ਨੇ।
ਹਾਂਜੀ।
ਤਾਂ ਅਸੀਂ ਇੱਕ ਬ੍ਰਾਂਡ ਬਣਾ ਕੇ ਉਹਦੇ 'ਚ ਪੈਕਿੰਗ ਕਰਕੇ ਫਿਰ ਉਹਨੂੰ ਸੇਲ ਕਰਦੇ।
ਹੂੰ। ਠੀਕ ਹੈ ਬਾਈ।
ਅਤੇ ਉਹ ਹਲਦੀ ਦਾ ਹੌਲੀ ਹੌਲੀ ਆਉਣ ਵਾਲੇ ਸਮੇਂ 'ਚ ਛੋਟਾ ਸ਼ੈਸ਼ੇ ਬਣਾ ਕੇ ਵੀ ਜਿੱਦਾਂ ਸਮਾਂ ਘੱਟ ਆ, ਬੰਦੇ ਦੇ ਇਮਿਊਨਿਟੀ ਸਿਸਟਮ ਡਾਊਨ ਹੁੰਦੇ ਜਾਂਦੇ ਨੇ, ਤਾਂ ਹਲਦੀ ਦੁੱਧ 'ਚ ਪਾ ਕੇ ਜਿੱਦਾਂ ਪੀਣੀ ਆ ਆਪਾਂ, ਤਾਂ ਉਹ ਆਪਾਂ
ਹੂੰ। ਹੂੰ। ਟੈਸਟਿੰਗ ਵਗੈਰਾ ਕਰਵਾਈ ਹੈ ਬਈ ਕਦੇ, ਜਿਹੜਾ ਇਹਦੇ 'ਚ ਤੱਤ ਹੁੰਦਾ ਕਰਕਿਊਮਨ ਹੁੰਦਾ ਹਨਾ?
ਇਹ ਜਿਹੜਾ ਨਾ ਅਸੀਂ ਕਰਾਇਆ ਸੀ ਕਰਕੂਮਿਨ ਤਾਂ ਇਹਦਾ ਤਿੰਨ ਪੁਆਇੰਟ ਪਝੱਤਰ ਹੀ ਆਉਂਦਾ।
ਹਾਂਜੀ।
ਜਿਹੜੀ ਪੰਜਾਬ ਦੋ ਕਿਸਮਾਂ ਨਾ, ਇਹਦਾ ਤਿੰਨ ਪੁਆਇੰਟ ਪੰਜਾਹ ਤੋਂ ਲੈ ਕੇ ਪਝੱਤਰ ਤੱਕ ਹੀ ਰਹਿੰਦਾ।
ਸਹੀ ਕਿੰਨਾ ਹੋਣਾ ਚਾਹੀਦਾ, ਜਿਹੜੀ ਆਪਾਂ ਵਧੀਆ ਕੁਆਲਿਟੀ ਦੀ ਗਿਣਦੇ ਉਹਦੇ 'ਚ ਕਿੰਨਾ ਹੁੰਦਾ ਜੀ?
ਦੇਖੋ ਇਹਦੇ 'ਚ ਵੀ ਬਾਈ ਵੈਸੇ ਤਾਂ ਪਤਾ ਨਹੀਂ ਅਲੱਗ-ਅਲੱਗ ਸਾਰਿਆਂ ਦੀ ਰਾਏ ਹੋਊਗੀ, ਪਰ ਇਹਦੇ 'ਚ ਕਰਕੂਮਿਨ ਤਾਂ ਨੌ ਵੀ ਪਿਆ।
ਹੂੰ। ਅੱਛਾ।
ਹੁਣ ਮੈਂ ਪਿੱਛੇ ਇੱਕ ਇੰਡਸਟਰੀ ਵਾਲੇ ਕੋਲੇ ਗਿਆ, ਉਹਨੇ ਮੈਨੂੰ ਦੱਸਿਆ ਉਹ ਕੀ ਕਰਦੇ ਕਰਕੂਮਿਨ, ਤੁਹਾਡੀ ਗੱਲ ਦੇ ਨਾਲ ਹੀ ਕਰਕੂਮਿਨ ਦੀ ਇੱਕ ਨਾ ਅਲੱਗ ਤੋਂ ਮਿਲ ਜਾਂਦਾ ਕਰਕੂਮਿਨ ਤੁਹਾਨੂੰ ਲਿਕੁਇਡ ਫਾਰਮ 'ਚ, ਤੁਹਾਡੀ ਹਲਦੀ ਕਿੱਦਾਂ ਦੀ ਵੀ ਹੈ
ਹਾਂਜੀ। ਹਾਂਜੀ। ਜਿਹਨੂੰ ਹਲਦੀ ਦਾ ਤੇਲ ਕਹਿੰਦੇ ਕੱਢਿਆ ਹੋਇਆ।
ਕੱਢਿਆ ਹੋਇਆ ਕਰਕੂਮਿਨ, ਤੇ ਉਹ ਕੀ ਕਰਦੇ ਆ ਵੀ ਜਮਾਂ ਰਫ ਟਫ ਹਲਦੀ ਆ, ਉਹਦੇ 'ਚ ਕੁਛ ਬੂੰਦਾਂ ਪਾ ਦੇਣੀ ਤੇ ਉਹਨੂੰ ਹੀ ਕਰਕੂਮਿਨ ਹਲਦੀ ਹਲਦੀ ਬਣਾ ਲੈਂਦੇ ਆ।
ਹਾਂ ਹਾਂਜੀ। ਹੂੰ। ਐਡ ਕਰ ਦਿੰਦੇ।
ਕਰਕੂਮਿਨ ਦਾ ਰੌਲਾ ਜਿਹੜਾ ਆਮ ਬੰਦੇ ਦੀ ਸਮਝ ਤਾਂ ਇਹ ਹੋਣਾ ਚਾਹੀਦਾ ਵੀ ਅਸੀਂ ਜਿਹੜੀ ਹਲਦੀ ਵਰਤਦੇ ਆ ਉਹ ਉਹ ਤੁਸੀਂ ਪੈਰਾਸੀਟਾਮੋਲ ਵਾਂਗੂ ਹੀ ਲਾ ਲਓ ਬਈ ਇੱਕ ਹੈਗੀ ਪੰਜ ਸੌ, ਮੰਨ ਲਓ ਢਾਈ ਸੌ ਐਮ ਜੀ ਦੀ, ਇੱਕ ਪੰਜ ਸੌ ਦੀ, ਠੀਕ ਹੈ।
ਹੂੰ। ਹੂੰ। ਹਾਂਜੀ।
ਜਿਹੜਾ ਕਰਕੂਮਿਨ ਤੱਤ ਜਿਹਦਾ ਕੋਲੇ ਨੌ ਆ, ਉਹ ਸੇਲਮ ਹਲਦੀ ਆ, ਉਹਦਾ ਅੱਠ ਨੌ ਤੱਕ ਚਲਿਆ ਜਾਂਦਾ, ਠੀਕ ਹੈ।
ਹੂੰ।
ਉਹ ਦਵਾਈਆਂ 'ਚ ਵਰਤੀ ਜਾਂਦੀ, ਉਹਨੂੰ ਦਵਾਈਆਂ ਲਈ ਵਰਤਿਆ ਜਾਣਾ।
ਜੀ।
ਅੰਬਾ ਹਲਦੀ ਆ, ਅੰਬਾ ਹਲਦੀ ਦਾ ਪਾਊਡਰ ਜੇ ਦੇਖ ਲਿਆ ਕਿਸੇ ਨੇ ਮਿੱਟੀ ਰੰਗਾ ਜਮਾਂ, ਖਾਣ ਨੂੰ ਜੀਅ ਨਹੀਂ ਕਰਨਾ, ਠੀਕ ਹੈ।
ਹਾਂਜੀ।
ਉਹ ਦਵਾਈ ਦੇ ਪਰਪਸ ਤੋਂ ਆ। ਇਹ ਜੇ ਤੁਸੀਂ ਦਵਾਈ ਦੇ ਪਰਪਸ ਤੋਂ ਲੈਣੀ ਆ, ਮੰਨ ਲਓ ਆਪਣੇ ਤਾਂ ਹਜੇ ਜਿਹੜੀ ਘਰੇਲੂ ਹਲਦੀ ਇਹੀ ਨਹੀਂ ਕੋਈ ਦੁੱਧ 'ਚ ਪਾ ਕੇ ਪੀਣ ਲੱਗਿਆ।
ਹੂੰ।
ਜੇ ਆਪਾਂ ਨੋਰਮਲ, ਹਾਂ ਆਪਾਂ ਨੂੰ ਨਹੀਂ, ਆਪਾਂ ਦਾਲ ਸਬਜ਼ੀ 'ਚ ਵਰਤਦੇ ਆ ਇਹਨੂੰ ਇਕੱਲਾ, ਤੇ ਆਪਾਂ ਮੈਡੀਸਨ ਦੇ ਤੌਰ 'ਤੇ ਇਹਨੂੰ ਵਰਤਣਾ ਵੀ ਨਹੀਂ ਸ਼ੁਰੂ ਕੀਤਾ।
ਆਪਾਂ ਦਾਲ ਸਬਜ਼ੀ 'ਚ ਵਰਤਣੀ ਆ, ਰੰਗ ਵੀ ਚਾਹੀਦਾ ਆਪਾਂ ਨੂੰ। ਹੂੰ।
ਅਸਲ 'ਚ ਕੋਈ ਹਲਦੀ ਦੀ ਪੰਜੀਰੀ ਨਹੀਂ ਖਾਂਦਾ ਪਿਆ, ਕੋਈ ਦੁੱਧ 'ਚ ਪਾ ਕੇ ਨਹੀਂ ਲੈਂਦਾ ਪਿਆ।
ਹਾਂਜੀ।
ਜੇ ਆਪਾਂ ਆਹ ਜਿਹੜੀ ਆਪਦੇ ਖੇਤਾਂ 'ਚ ਹਲਦੀ ਪੈਦਾ ਕਰਦੇ ਹਾਂ, ਜਿਹਨੂੰ ਦੁੱਧ 'ਚ ਪਾ ਕੇ ਲਵਾਂਗੇ ਤਾਂ ਆਪਣਾ ਇਮਿਊਨਿਟੀ ਸਿਸਟਮ ਵਧੂਗਾ।
ਬਾਈ ਲੋਕਾਂ ਨੇ ਤਾਂ ਇਹੀ ਗੱਲ ਹੈ ਨਾ ਵੀ ਹਲਦੀ ਗਰਮ ਹੁੰਦੀ ਹੈ, ਇਸ ਕਰਕੇ ਨਹੀਂ ਖਾਂਦੇ।
ਘਰ ਉਹ ਉਹੀ ਹੈ ਨਾ।